ਜੱਟ ਨੇ ਪਿਲਾ ਕੇ ਲੱਸੀ। ਜਦੋਂ ਲੱਸੀ ਦਾ ਨਾਂ ਲਿਆ, ਮੁੰਡਿਆਂ ਦੇ ਮੂੰਹ ਤੇ ਲਾਲੀ ਆ ਗਈ ਵੀ ਕੰਮੇ ਬੜਾ ਸੌਖਾ ਬਈ। ਹੁਣ ਤੁਹਾਨੂੰ ਬਾਬੇ ਦੀ ਸਹੁੰ ਲੱਗੇ, ਭੈਣਾਂ ਨੂੰ ਛੱਡ ਕੇ ਇਹ ਵੀਰਾਂ ਨੂੰ ਬੇਨਤੀ ਹੈ ਵੀ ਉਹਨੇ ਹੱਥ ਖੜਾ ਕਰਨਾ ਵੀ ਕਿੰਨੇ ਕੁ ਘਰਾਂ ਵਿੱਚ ਲੱਸੀ ਰਿੜਕ ਹੁੰਦੀ ਆ ਬਈ। ਹੋ ਜੂ ਢਾਈ ਤਿੰਨ ਕਿਲੋ ਇਕੱਠੀ, ਕੋਈ ਗੱਲ ਨਹੀਂ, ਵਧੀਆ ਬਚਾਸ਼ ਕੀ ਦੋ। ਸੋ ਗੱਲ ਕੀ, ਮਾੜੀ ਮੋਟੀ ਚਿਹਰਿਆਂ ਤੇ ਰੌਣਕ ਰਹਿ ਜਾਂਦੀ ਹੈ। ਪਹਿਲਾਂ ਸਾਡੀਆਂ ਧੀਆਂ ਧਿਆਣੀਆਂ, ਸਾਡੀਆਂ ਨੋਹਾਂ ਰਾਣੀਆਂ ਬਿਊਟੀ ਪਾਰਲਰ ਜਾਂਦੀਆਂ ਸੀ ਵੀ ਵਿਆਹ ਤੇ ਕਿਤੇ ਫੇਸ਼ੀਅਲ ਫੂਸ਼ੀਅਲ ਕਰਾਉਣਾ ਪੈਂਦਾ ਸੀ, ਤੇ ਅੱਜ ਕੱਲ੍ਹ ਤਾਂ ਸਾਡੇ ਬਾਈ ਵੀ ਜਾਣ ਲੱਗ ਗਏ ਆ, ਇਸ ਕਰਕੇ ਖਰਚਾ ਬਹੁਤ ਵੱਧ ਗਿਆ। ਸੋ ਲਓ, ਪਿੰਡ ਦਾ ਮੁੰਡਾ ਤੇ ਸ਼ਹਿਰ ਦੀ ਕੁੜੀ ਹੈ। ਜਦੋਂ ਸ਼ਹਿਰ ਦੀ ਕੁੜੀ ਪਿੰਡ ਦੇ ਮੁੰਡੇ ਦੇ ਕੋਲ ਦੀ ਐਕਟਿਵਾ ਲੈ ਕੇ ਲੰਘਦੀ ਆ ਤਾਂ ਪਿੰਡ ਦਾ ਗੱਭਰੂ ਕੀ ਕਹਿੰਦਾ? ਨੀ ਤੂੰ ਨਵੀਂ ਐਕਟਿਵਾ ਲਿਆਂਦੀ, ਝਟਕੇ ਜਿਹਾ ਮਾਰਦੀ ਆ, ਮਾੜੀ ਸਰਵਿਸ ਕਰਾਉਣ ਵਾਲੀ ਆ ਜੇ। ਨੀ ਤੂੰ ਨਵੀਂ ਐਕਟਿਵਾ ਲਿਆਂਦੀ, ਬਹੁਤੀ ਨਾ ਤੇਜ਼ ਭਜਾਇਆ ਕਰ, ਨੀ ਧੂਆਂ ਬਹੁਤਾ ਮਾਰੇ, ਨੀ ਵਧੀਆ ਤੇਲ ਪਵਾਇਆ ਕਰ। ਜਦੋਂ ਐਕਣ ਕੁੜੀ ਨੇ ਅੱਖਾਂ ਜੀਆਂ ਕੱਢੀਆਂ ਤਾਂ ਪਿੰਡ ਦੇ ਮੁੰਡੇ ਦਾ ਚਿੜੀ ਦੇ ਬੱਚੇ ਜਿੰਨਾ ਦਿਲ ਡਰ ਗਿਆ ਵਿਚਾਰਾ। ਦੂਜੇ ਦਿਨ ਫੇਰ ਬਾਈ ਫਲੌਰੀ ਦਾ ਮੋਟਰਸਾਈਕਲ ਲੈ ਕੇ ਜਾ ਕੇ ਫੇਰ ਮੋੜ ਤੇ ਖੜ ਗਿਆ। ਪਤਾ ਕੀ ਕਹਿੰਦਾ? ਕਹਿੰਦਾ ਸਬਜ਼ੀ ਨਾਲੋਂ ਤਰੀ ਕਰਾਰੀ ਹੁੰਦੀ ਐ।
ਆਲੂ ਲਓ, ਗੋਭੀ ਲਓ, ਗਾਜਰਾਂ ਲਓ, ਮੂਲੀਆਂ ਲਓ, ਮਟਰ ਲਓ।
ਕੁੜੀ ਕਹਿੰਦੀ ਕੱਲ ਪਿਓ ਦਾ ਪੁੱਤ ਕਮੈਂਟ ਮਾਰਦਾ ਸੀ, ਅੱਜ ਲੱਗਦਾ ਡਰਦਾ ਮਾਰਾ ਸਬਜ਼ੀ ਵੇਚਣ ਲੱਗ ਗਿਆ। ਪਰ ਨਹੀਂ, ਕਹਿੰਦਾ ਸਬਜ਼ੀ ਨਾਲੋਂ ਤਰੀ ਕਰਾਰੀ ਹੁੰਦੀ ਐ, ਘਰ ਵਾਲੀ ਨਾਲੋਂ ਮਸ਼ੂਕ ਪਿਆਰੀ ਹੁੰਦੀ। ਜਿਹੜੇ ਦੋ ਨੰਬਰ ਵਾਲੇ ਆ, ਮਾਰੋ ਤਾੜੀ ਮਾੜੀ ਜੀ, ਕਰ ਲੈ ਗੱਲ। ਅੱਜ ਅੱਧੇ ਪਲਾਟ ਮਹਿੰਗੇ ਹੋਏ ਨੇ, ਜ਼ਮੀਨਾਂ ਮਹਿੰਗੀਆਂ ਹੋਈਆਂ, ਸ਼ੌਕ ਬਦਲ ਗਏ। ਕਹਿੰਦਾ ਮਾੜਾ ਮੋਟਾ ਬਾਹਰ ਬੰਦਾ ਤੋਰਾ ਫੇਰਾ ਕਰਦਾ ਹੋਣਾ ਚਾਹੀਦਾ। ਸੋ ਗੱਲ ਕੀ, ਜਿਹੜੇ ਦੋ ਨੰਬਰ ਵਾਲੇ ਉਹਨਾਂ ਦੀ ਗੱਲ ਕਰਨ ਲੱਗੇ ਆ ਭੈਣੇ, ਉਹ ਘਰ ਵਾਲੀ ਨੂੰ ਬੁਖਾਰ ਚੜਦਾ ਹੋਵੇ ਦਵਾਈ ਨਹੀਂ ਦਵਾਉਂਦੇ, ਨਮੂਨੀਆ ਹੋ ਜਾਵੇ, ਟਾਈਫਾਇਡ ਹੋ ਜਾਵੇ, ਡੇਂਗੂ ਹੋ ਜਾਵੇ, ਰੋਜ਼ ਨਵੇਂ ਬਹਾਨੇ। ਅੱਜ ਤਾਂ ਲੁਧਿਆਣੇ ਡਾਕਟਰਾਂ ਦੀ ਹੜਤਾਲ ਹੈ, ਮੈਂ ਤੈਨੂੰ ਕੱਲ ਨੂੰ ਦਵਾਈ ਦਵਾਉਂ। ਉਹ ਦੂਜੇ ਦਿਨ ਫੇਰ ਉੱਠ ਕੇ ਕਹਿੰਦੀ ਆ, ਪਤੀ ਪਰਮੇਸ਼ਰ ਮੈਂ ਤਾਂ ਬਹੁਤ ਹੀ ਤੰਗ ਹੋਈ, ਦਵਾਈ ਫੇਰ ਦਵਾ ਦਿਓ। ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਇਹ ਸ਼ੱਕ ਪੈਂਦੀ ਆ ਵੀ ਘੰਟਾ ਘਰ ਦੇ ਕੋਲ ਟਰੱਕ ਗਿਰ ਗਿਆ ਦਵਾਈਆਂ ਦਾ, ਤੇ ਆਪਾਂ ਅਗਲੇ ਦਿਨ ਚੱਲਾਂਗੇ। ਰੋਜ਼ ਨਵੇਂ ਬਹਾਨੇ। ਜਦ ਨੂੰ ਵਿਚਾਰੀ ਠੀਕ ਹੋ ਜਾਂਦੀ ਹੈ। ਕਿਤੇ ਉਧਰੋਂ ਦੋ ਨੰਬਰ ਦੀ ਮਿਸ ਕਾਲ ਮਸ਼ੂਕ ਦੀ ਆ ਜਾਵੇ, ਓਏ ਹੋਏ ਹੋਏ, ਚਾਹ ਨਹੀਂ ਪੀਂਦਾ, ਰੋਟੀ ਨਹੀਂ ਖਾਂਦਾ, ਭਈਏ ਦੇ ਚਪੇੜਾਂ ਭੱਜਿਆ ਜਾਂਦਾ ਜਾ ਕੇ ਮੋਟਰ ਤੇ। ਪਤਾ ਕੀ ਕਹਿੰਦਾ ਹੈ? ਸੋਹਣਿਓ ਮੈਨੂੰ ਪਤਾ ਲੱਗਿਆ ਰਾਤ ਤੁਹਾਡੇ ਚਾਰ ਕਣੀਆਂ ਪੈ ਗਈਆਂ, ਤੁਹਾਨੂੰ ਜ਼ੁਕਾਮ ਜਿਹਾ ਹੋਇਆ ਲੱਗਦਾ, ਆਜੋ ਤੁਹਾਡਾ ਐਕਸਰਾ ਕਰਾਵਾਂ।
ਪਿਓ ਦਾ ਪੁੱਤ ਮਸ਼ੂਕ ਦੇ ਜ਼ੁਕਾਮ ਦਾ ਐਕਸਰਾ ਕਰਾਈ ਜਾਂਦਾ ਤੇ ਘਰ ਵਾਲੀ ਦੇ ਚਾਹੇ ਵਿਚਾਰੀ ਦੇ ਗਲੂਕੋਸ਼ ਲੱਗਿਆ ਹੋਵੇ। ਆਟੇ 'ਚ ਲੂਣ ਚੱਲ ਜਾਂਦਾ ਪਰ ਲੂਣ 'ਚ ਆਟਾ ਨਹੀਂ ਚੱਲਦਾ। ਲਓ ਬਿਲਕੁਲ ਨਵਾਂ ਗੀਤ ਸਾਡੀ ਨਵੀਂ ਐਲਬਮ ਲਾਈਵ ਸ਼ੋਅ ਉਹਦੇ ਵਿੱਚੋਂ ਪੇਸ਼ ਕਰਨ ਲੱਗੇ ਹਾਂ। ਪੇਂਡੂ ਜੱਟ ਨੇ ਪਿਲਾ ਕੇ ਲੱਸੀ ਪੱਟ ਲਈ ਚੰਡੀਗੜ੍ਹ ਸ਼ਹਿਰ ਦੀ ਕੁੜੀ। ਉਸ ਤੋਂ ਬਾਅਦ ਤੁਹਾਡਾ ਹੁਕਮ। ਹਾਂਜੀ।
ਖੇਤਾਂ ਚੋਂ ਲਿਆ ਕੇ ਕਦੇ ਗੰਨੇ ਸੀ ਚਬਾਉਂਦਾ ਨਹੀਂ, ਸਾਗ ਸਰੋਂ ਦਾ ਤੇ ਰੋਟੀ ਮੱਕੀ ਦੀ ਖਵਾਉਂਦਾ। ਹੋ ਖੱਟੀ ਜੀਭ ਦੇ ਸਵਾਦ ਵਾਲੀ ਖੱਟ ਲਈ, ਮੈਂ ਖੱਟੀ ਜੀਭ ਦੇ ਸਵਾਦ ਵਾਲੀ ਖੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ। ਜੱਟ ਨੀ, ਜੱਟ ਨੀ, ਉਹ ਪਿੰਡ ਜੱਟ ਨੀ ਪਿਆ ਕੇ ਲੱਸੀ ਪੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ। ਪਿੰਡ ਜੱਟ ਨੀ ਪਿਆ ਕੇ ਲੱਸੀ ਪੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ।
ਅਸਲੀ ਚੀਜ਼ਾਂ ਦਾ ਹੁੰਦਾ ਅਸਲੀ ਸਵਾਦ, ਪਿੰਡਾਂ ਦੇ ਮੁੰਡਿਆਂ ਦੀ ਸਿਹਤ ਦਾ ਵੀ ਰਾਜ। ਅਸਲੀ ਚੀਜ਼ਾਂ ਦਾ ਹੁੰਦਾ ਅਸਲੀ ਸਵਾਦ, ਪਿੰਡਾਂ ਦੇ ਮੁੰਡਿਆਂ ਦੀ ਸਿਹਤ ਦਾ ਵੀ ਰਾਜ। ਖਾਂਦੇ ਬਰਗਰ ਪੀਜ਼ੇ ਨਹੀਂ ਡੋਸਾ, ਬਰਗਰ ਪੀਜ਼ੇ ਨਹੀਂ ਡੋਸਾ, ਨੀ ਕਦੇ ਨਾ ਵਿਚਾਲੋਂ ਟੁੱਟਦੀ ਨੀ ਯਾਰੀ ਜੱਟ ਦੀ, ਯਾਰੀ ਜੱਟ ਦੀ, ਯਾਰੀ ਜੱਟ ਦਾ। ਕਦੇ ਨਾ ਵਿਚਾਲੋਂ ਟੁੱਟਦੀ ਜੱਟ ਦੀ ਤੂਤ ਦਾ ਮੋਚਾ, ਨੀ ਕਦੇ ਨਾ ਵਿਚਾਲੋਂ ਟੁੱਟਦੀ।
ਜਿਹੜੀ ਅਸੀਂ ਪੀਣਾ ਇੱਕ ਬਿੰਦ ਨਹੀਂ ਸੀ ਸਾਰੀ ਦੀ, ਪਾਰਕਾਂ 'ਚ ਖੜੀ ਅੱਧ ਧੁੱਪੇ ਗੱਲਾਂ ਮਾਰਦੀ। ਜਿਹੜੀ ਅਸੀਂ ਪੀਣਾ ਇੱਕ ਬਿੰਦ ਨਹੀਂ ਸੀ ਸਾਰਦੀ, ਪਾਰਕਾਂ 'ਚ ਖੜੀ ਅੱਧ ਧੁੱਪੇ ਗੱਲਾਂ ਮਾਰਦੀ। ਜਿੱਦ ਚੰਦਰੇ ਨੇ ਰੱਸੀ ਵਾਂਗੂ ਵੱਟ ਲਈ, ਚੰਦਰੇ ਨੇ ਰੱਸੀ ਵਾਂਗੂ ਵੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ। ਜੱਟ ਨੀ, ਜੱਟ ਨੀ, ਪਿੰਡ ਜੱਟ ਨੀ ਪਿਆ ਕੇ ਲੱਸੀ ਪੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ। ਪਿੰਡ ਜੱਟ ਨੀ ਪਿਆ ਕੇ ਲੱਸੀ ਪੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ।
ਉਹ ਦਿਲ ਮੇਲਿਆਂ ਦੇ ਹੁੰਦੇ ਮੇਲੇ ਸੋਹਣੀਏ, ਯਾਰਾਂ ਦੀ ਫੁੱਲਾਂ ਤੇ ਕਾਹਤੋਂ ਖੇਲੇ ਸੋਹਣੀਏ। ਦਿਲ ਮੇਲਿਆਂ ਦੇ ਹੁੰਦੇ ਮੇਲੇ ਸੋਹਣੀਏ, ਯਾਰਾਂ ਦੀ ਫੁੱਲਾਂ ਤੇ ਕਾਹਤੋਂ ਖੇਲੇ ਸੋਹਣੀਏ। ਨੀ ਮੈਂ ਕਿਹਾ ਯਾਰਾਂ ਦੀ ਫੁੱਲਾਂ ਤੇ ਕਾਹਤੋਂ ਖੇਲੇ ਸੋਹਣੀਏ। ਕਰ ਮਾੜੀ ਮੋਟੀ ਗੱਲ ਤੇ ਨਾ ਰੋਸਾ, ਮਾੜੀ ਮੋਟੀ ਗੱਲ ਤੇ ਨਾ ਰੋਸਾ, ਨੀ ਕਦੇ ਨਾ ਵਿਚਾਲੋਂ ਟੁੱਟਦੀ ਨੀ ਯਾਰੀ ਜੱਟ ਦੀ, ਆ ਯਾਰੀ ਜੱਟ ਦੀ, ਯਾਰੀ ਜੱਟ ਦੀ ਤੂਤ ਦਾ ਨਾ ਵਿਚਾਲੋਂ ਟੁੱਟਦੀ ਜੱਟ ਦੀ ਤੂਤ ਦਾ ਮੋਚਾ, ਨੀ ਕਦੇ ਨਾ ਵਿਚਾਲੋਂ ਟੁੱਟਦੀ।
ਛੁੱਟੀ ਵੀ ਲਗਾਉਣੀ ਔਖੀ ਹੋ ਗਈ ਕਾਰੀ ਵੇ, ਕਰੀ ਜਾਵਾਂ ਫੋਨ ਓਲੇ ਖੜ ਖੜ ਵੇ। ਛੁੱਟੀ ਵੀ ਲੰਘਾਉਣੀ ਔਖੀ ਹੋ ਗਈ ਘਰ ਵੇ, ਕਰੀ ਜਾਵਾਂ ਫੋਨ ਓਲੇ ਖੜੀ ਖੜੀ ਵੇ। ਮੈਂ ਤਾਂ ਮੰਮੀ ਨੇ ਵੀ ਕਈ ਵਾਰੀ ਡੱਕ ਲਈ, ਮੰਮੀ ਨੇ ਵੀ ਕਈ ਵਾਰੀ ਡੱਕ ਲਈ। ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ, ਪਿੰਡ ਜੱਟ ਨੇ, ਪਿੰਡ ਜੱਟ ਨੇ, ਉਹ ਪਿੰਡ ਜੱਟ ਨੀ ਪਿਆ ਕੇ ਲੱਸੀ ਪੱਟ ਲਈ। ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ, ਪਿੰਡ ਜੱਟ ਨੀ ਪਿਆ ਕੇ ਲੱਸੀ ਪੱਟ ਲਈ। ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ।
ਉਹ ਤੇਰੇ ਨਾਲ ਸੋਹਣੀਏ ਨਿਭਾਉਣ ਜਾਣਦੇ, ਮਿਰਜੇ ਦੇ ਵਾਂਗੂ ਵੀ ਭਜਾਉਣ ਜਾਣਦੇ। ਤੇਰੇ ਨਾਲ ਸੋਹਣੀਏ ਨਿਭਾਉਣ ਜਾਣਦੇ, ਉਹ ਮਿਰਜੇ ਦੇ ਵਾਂਗੂ ਵੀ ਭਜਾਉਣ ਜਾਣਦੇ। ਤੇਰੇ ਨਾਲ ਸੋਹਣੀਏ ਨਿਭਾਉਣ ਜਾਣਦੇ, ਮਿਰਜੇ ਦੇ ਵਾਂਗੂ ਵੀ ਭਜਾਉਣ ਜਾਣਦੇ। ਮੁੰਡਾ ਆਤਮਾ ਪੀਰੂ ਦਾ ਪੋਤਾ, ਆਤਮਾ ਪੀਰੂ ਦਾ ਪੋਤਾ, ਕਦੇ ਨਾ ਵਿਚਾਲੋਂ ਟੁੱਟਦੀ ਨੀ ਯਾਰੀ ਜੱਟ ਦੀ, ਯਾਰੀ ਜੱਟ ਦੀ, ਯਾਰੀ ਜੱਟ ਦੀ ਤੂਤ ਦਾ, ਕਦੇ ਨਾ ਵਿਚਾਲੋਂ ਟੁੱਟਦੀ ਜੱਟ ਦੀ ਤੂਤ ਦਾ ਪੋਤਾ, ਕਦੇ ਨਾ ਵਿਚਾਲੋਂ ਟੁੱਟਦੀ।
ਜਿਹੜੀ ਸੀ ਬਿਨਾ ਇੱਕ ਬਿੰਦ ਨਹੀਂ ਸੀ ਸਾਰਦੀ, ਪਾਰਕਾਂ 'ਚ ਖੜੀ ਅੱਜ ਧੁੱਪੇ ਗੱਲਾਂ ਮਾਰਦੀ। ਜਿਹੜੀ ਅਸੀਂ ਬਿਨਾ ਇੱਕ ਬਿੰਦ ਨਹੀਂ ਸੀ ਸਾਰਦੀ, ਪਾਰਕਾਂ 'ਚ ਖੜੀ ਅੱਜ ਧੁੱਪੇ ਗੱਲਾਂ ਮਾਰਦੀ। ਜੱਟ ਚੰਦਰ ਨੇ ਰੱਤੀ ਵਾਂਗ ਵੱਟ ਲਈ, ਚੰਦਰ ਨੇ ਰੱਤੀ ਵਾਂਗ ਵੱਟ ਲਈ। ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ, ਪਿੰਡ ਜੱਟ ਨੇ, ਪਿੰਡ ਜੱਟ ਨੇ, ਪਿੰਡ ਜੱਟ ਨੇ ਪਿਆ ਕੇ ਲੱਸੀ ਪੱਟ ਲਈ। ਮੈਂ ਪਿੰਡ ਜੱਟ ਨੇ ਪਿਆ ਕੇ ਲੱਸੀ ਪੱਟ ਲਈ।
ਕਦੇ ਨਾ ਵਿਚਾਲਿਓਂ ਟੁੱਟਦੀ,
ਮੈਂ ਪਿੰਡ ਜੱਟ ਨੇ ਪਿਆ ਕੇ ਲੱਸੀ ਪੱਟ ਲਈ।
ਕਦੇ ਨਾ ਵਿਚਾਲਿਓਂ ਟੁੱਟਦੀ,
ਮੈਂ
ਕਦੇ ਨਾ ਵਿਚਾਲਿਓਂ ਟੁੱਟਦੀ।